ਡੈਡੀ ਜੀ, ਜਿਹੜੇ ਪਸ਼ੂ ਸੂਣ ਤੋਂ ਬਾਅਦ ਕਮਜ਼ੋਰ ਹੋ ਜਾਂਦੇ ਆ, ਉਹਨਾਂ ਨੂੰ ਕੀ ਦੇਣਾ ਚਾਹੀਦਾ?
ਉਹਨਾਂ ਨੂੰ ਪੁੱਤ, ਜਿਹੜੇ ਪਸ਼ੂ ਸੂਣ ਤੋਂ ਬਾਅਦ ਕਮਜ਼ੋਰ ਹੋ ਜਾਂਦੇ ਆ ਤੇ ਉਹਨਾਂ ਜਦੋਂ ਮਹੀਨਾ ਡੇਢ ਮਹੀਨਾ ਹੋ ਗਿਆ ਸੂਣ ਤੋਂ ਬਾਅਦ ਦੇ ਵਿੱਚ, ਉਦੋਂ ਆਪਾਂ ਇਹ ਨੁਕਤਾ ਦੇ ਸਕਦੇ ਆ। ਇਹਦੇ ਚ ਢਾਈ ਸੌ ਗ੍ਰਾਮ ਅਸ਼ਵਗੰਧਾ, ਢਾਈ ਸੌ ਗ੍ਰਾਮ ਤਿਲ, ਢਾਈ ਸੌ ਗ੍ਰਾਮ ਮਿਸਰੀ ਤੇ ਢਾਈ ਸੌ ਗ੍ਰਾਮ ਸੁੰਡ ਤੇ ਢਾਈ ਸੌ ਗ੍ਰਾਮ ਹੀ ਲੈਣਾ ਆਪਾਂ ਦੇਸੀ ਘਿਓ। ਇਹ ਸਾਰੀਆਂ ਚੀਜ਼ਾਂ ਢਾਈ ਢਾਈ ਸੌ ਗ੍ਰਾਮ ਲੈਣੀਆਂ ਪੰਜੇ ਚੀਜ਼ਾਂ। ਤੇ ਇਹ ਕੀ ਕਰਨੀਆਂ, ਜਦੋਂ ਆਪਣੇ ਕੋਲੇ ਦਲੀਆ ਜਾਂ ਕਣਕ ਦਾ ਬਣਾਇਆ ਵਾ ਹੁੰਦਾ, ਲੇਟੀ ਵੀ ਜਿਹਨੂੰ ਕਹਿ ਦਿੰਦੇ ਆਪਾਂ, ਉਹ ਇੱਕ ਦਿਨ ਪਹਿਲਾਂ ਭਿਉਂ ਦੇਣੀ ਆ। ਜੇ ਨੁਕਤਾ ਆਪਾਂ ਕੱਲ ਨੂੰ ਤਿਆਰ ਕਰਨਾ, ਇਸ ਵੇਲੇ ਰਾਤ ਨੂੰ ਭਿਉਂ ਕੇ ਰੱਖ ਦਿਓ। ਦੂਜੇ ਦਿਨ ਤੜਕੋਂ ਉਹ ਭਿੱਜ ਗਿਆ ਜਦੋਂ, ਸਾਰੀਆਂ ਚੀਜ਼ਾਂ ਦਾ ਪਾਊਡਰ ਬਣਾ ਕੇ ਤੇ ਵਿੱਚੇ ਦੇਸੀ ਘਿਓ ਪਾ ਕੇ ਉਹਦੇ ਵਿੱਚ ਪਾ ਦਿਓ। ਉਹ ਲੈ ਲਿਓ ਤੁਸੀਂ ਜਿਹੜਾ ਕਣਕ ਦਾ ਦਲੀਆ, ਉਹ ਕਿਲੋ ਤੋਂ ਡੇਢ ਕਿਲੋ, ਤੇ ਉਹਦੇ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਲੱਡੂ ਬਣਾ ਲਓ, ਜਿਵੇਂ ਆਪਾਂ ਆਮ ਲੱਡੂ ਖਾਂਦੇ ਹੁੰਦੇ, ਏਡੇ ਏਡੇ ਲੱਡੂ ਬਣਾ ਲਓ ਤੇ ਪਸ਼ੂ ਨੂੰ ਇੱਕ ਲੱਡੂ ਡੇਲੀ ਦੇ ਦਿਆ ਕਰੋ ਜਿਹੜਾ ਪਸ਼ੂ ਕਮਜ਼ੋਰ ਆ। ਤੇ ਜਿੰਨਾ ਪਸ਼ੂ ਦਾ ਪਹਿਲਾਂ weight ਸੀਗਾ, ਉਨਾ ਹੀ weight ਤੇ ਆ ਜਾਊਗਾ। ਜਦੋਂ weight ਦਾ ਪੂਰਾ ਹੋ ਗਿਆ ਪਸ਼ੂ ਦਾ, ਤੇ ਉਹ ਫਿਰ ਗੱਭਣ ਵੀ ਛੇਤੀ ਹੋ ਜਾਂਦਾ। ਇਹ ਸੂਣ ਤੋਂ ਬਾਅਦ ਦੇ ਵਿੱਚ ਦਿੱਕਤ ਆਉਂਦੀ ਆ, ਪਸ਼ੂ ਜਦੋਂ ਕਮਜ਼ੋਰ ਹੋ ਜਾਂਦਾ, weight ਘਟ ਜਾਂਦਾ ਪਸ਼ੂ ਦਾ, ਨਾ ਤਾਂ ਉਹ ਦੁੱਧ ਨਹੀਂ ਪੂਰਾ ਦਿੰਦਾ ਤੇ ਅੱਗੇ ਗੱਭਣ ਨਹੀਂ ਹੁੰਦਾ ਹੈਗਾ। ਬਹੁਤ ਆਪਣੇ ਭਰਾ ਖੁਰਾਕਾਂ ਖਵਾਈ ਜਾਂਦੇ, ਉਹਦੇ ਨਾਲ weight ਨਹੀਂ ਵੱਧਦਾ, ਤੇ ਇਹ ਚੀਜ਼ ਨਾਲ ਦੇਣ ਦੇ ਨਾਲ ਛੇਤੀ ਪਸ਼ੂ ਦਾ weight ਵਧੂਗਾ ਤੇ ਅੱਗੇ ਗੱਭਣ ਹੋ ਜਾਊਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।